ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਬੀਤੇ ਦਿਨੀ ਜਿਹੜੀ ਹੈ ਸਾਡੇ ਵੱਲੋਂ ਇੱਕ ਖਬਰ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਜਾਂਦੀ ਹੈ ਤੇ ਸਮਾਣਾ ਦੀ ਜਿਹੜਾ ਰਾਮਪਤੀ ਚੌਂਕ ਹੈ ਉਸ ਦੇ ਵਿੱਚੋਂ ਕਾਫੀ ਜਿਹੜਾ ਸੋਨਾ ਚਾਂਦੀ ਤੇ ਇੱਕ ਮੋਟਰਸਾਈਕਲ ਹੈ ਤੇ ਇੱਕ ਨਗਦੀ ਜਿਹੜੀ ਰਾਸ਼ੀ ਹੈ ਪੁਲਿਸ ਨੂੰ ਮਹੱਲੇ ਦੇ ਲੋਕਾਂ ਵੱਲੋਂ ਜਿਹੜੀ ਹੈ ਫੜਵਾ ਦਿੱਤੀ ਗਈ ਸੀ। ਪਰ ਜਿਹੜੇ ਚੋਰ ਨੇ ਮੌਕੇ ਤੋਂ ਉਸ ਟਾਈਮ ਫਰਾਰ ਹੋ ਗਏ ਸੀ। ਪਰ ਉਹ ਘਰ ਦੀ ਜਿਹੜੀ ਅੱਜ ਪਛਾਣਤ ਹੈ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਸ ਮਹਿਲਾਵਾ ਦੀ ਹੋਈ ਹੈ। ਬਹੁਤ ਗਰੀਬ ਘਰ ਦੇ ਵਿੱਚ ਉਹ ਮਹਿਲਾਵਾ ਹੈ ਤੇ ਗੱਲਬਾਤ ਕਰਾਂਗੇ ਕਿੰਨੇ ਕੁ ਟਾਈਮ ਤੋਂ ਹੁਣ ਪਰੇਸ਼ਾਨ ਹੋ ਰਹੀ ਹੈ। ਇਹਨਾਂ ਦਾ ਕਹਿਣ ਦਾ ਮਤਲਬ ਤਾਂ ਇਹ ਹੈ ਕਿ ਅਸੀਂ ਹੁਣ ਲਗਾਤਾਰ ਜਦੋਂ ਥਾਣੇ ਚੌਂਕੀਆਂ ਦੇ ਵਿੱਚ ਜਾਂਦੇ ਹਾਂ ਤਾਂ ਸਾਡੀਆਂ ਹੁਣ ਜਿਹੜੀਆਂ ਚੱਪਲਾਂ ਵੀ ਨੇ ਉਹ ਲਗਾਤਾਰ ਘਿਸਣ ਲੱਗੀਆਂ ਹੋਈਆਂ ਨੇ, ਕਿਉਂਕਿ ਕੰਮਕਾਰ ਦਾ ਜਿਹੜਾ ਇਨਸੋਰਸ ਹੈ ਘੱਟ ਹੈ ਤੇ ਘਰ ਦੇ ਵਿੱਚ ਕੋਈ ਵਿਅਕਤੀ ਜਿਹੜਾ ਹੈ ਬਿਮਾ- ਬਿਮਾਰ ਹੋ ਚੁੱਕਿਆ ਹੈ, ਕਮਾਉਣ ਦਾ ਉਹੀ ਜਿਹੜਾ ਇਹਨਾਂ ਦਾ ਜ਼ਰੀਆ ਬਣਿਆ ਹੋਇਆ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਸਾਨੂੰ ਪੁਲਿਸ ਜਿਹੜੀ ਹੈ ਦਸ ਵਜੇ ਬੁਲਾਉਂਦੀ ਹੈ, ਫਿਰ ਚਾਰ ਵਜੇ ਬੁਲਾਉਂਦੀ ਹੈ ਤੇ ਫਿਰ ਸਾਨੂੰ ਰਾਤ ਤੱਕ ਬਿਠਾ ਕੇ ਰੱਖਦੀ ਹੈ, ਪਰ ਸਾਡਾ ਜਿਹੜਾ ਸਮਾਨ ਹੈ ਨਹੀਂ ਵਾਪਸ ਦਿੱਤਾ ਜਾਂਦਾ। ਗੱਲਬਾਤ ਕਰਾਂਗੇ ਅਸਲ ਦੇ ਵਿੱਚ ਕੀ ਏਜੰਡਾ ਹੈ, ਕਿੰਨੀ ਤਰੀਕ ਨੂੰ ਸਾਰੀ ਜਿਹੜੀ ਚੋਰੀ ਹੋਈ ਸੀ, ਕਿਉਂਕਿ ਸਾਡੇ ਵੱਲੋਂ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਉਸ ਟਾਈਮ ਵੀ ਲੋਕਾਂ ਦੇ ਜਿਹੜੇ ਕਾਫੀ ਕਮੈਂਟ ਆਏ ਸੀ ਕਿ ਜਦੋਂ ਇਹ ਖਬਰ ਪਤਾ ਲੱਗਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਹੁਣ ਦਬਾਅ ਪਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਕੋਰਟ ਜ਼ਰੀਏ ਜਿਹੜਾ ਇਹ ਸਮਾਨ ਮਿਲਣਾ ਹੈ। ਪਰ ਸਮਾਨ ਜਿਹੜਾ ਕੋਰਟ ਜ਼ਰੀਏ ਜ਼ਰੂਰ ਮਿਲ ਸਕਦਾ ਹੈ, ਪਰ ਜਿਹੜਾ ਪਰਿਵਾਰ ਹੈ ਇਸ ਟਾਈਮ ਉਹਦੀ ਮਾਲੀ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ, ਕਮਾਉਣ ਦਾ ਜਿਹੜਾ ਕੋਈ ਜ਼ਰੀਆ ਹੈ ਉਹ ਵੀ ਨਹੀਂ ਬਣਿਆ ਹੋਇਆ। ਤੁਹਾਡਾ ਕੀ ਨਾਮ ਹੈ ਜੀ?
ਮੀਨਾ ਰਾਣੀ।
ਮੀਨਾ ਰਾਣੀ। ਮੀਨਾ ਰਾਣੀ ਜੀ, ਤੁਸੀਂ ਕਿੱਥੇ ਗਏ ਹੋਏ ਸੀ? ਕਿੰਨੀ ਤਰੀਕ ਨੂੰ ਜਿਹੜੀ ਚੋਰੀ ਹੋਈ ਸੀ ਤੁਹਾਡੀ?
ਮੈਂ ਤਾਂ ਸੱਤ ਤਰੀਕ ਨੂੰ ਗਈ ਸੀਗੀ ਪਟਿਆਲੇ।
ਜੀ।
ਉੱਥੇ ਗਈ ਸੀਗੀ ਤ੍ਰਿਪੜੀ 'ਚ, ਮੇਰੀ ਭੈਣ ਨੇ ਮੈਨੂੰ ਬੁਲਾਇਆ ਸੀ ਤੂੰ ਉੱਥੇ ਆ ਜਾ, ਬੱਚਿਆਂ ਨੂੰ ਲੈ ਕੇ ਛੁੱਟੀਆਂ ਹੋ ਰਹੀਆਂ ਨੇ।
ਠੀਕ ਹੈ।
ਮੈਂ ਉੱਥੇ ਚਲੀ ਗਈ। ਪਿੱਛੇ ਤੋਂ ਮੇਰੇ ਘਰ ਵਾਲੇ ਨੂੰ ਫੋਨ ਕਰਕੇ ਮੇਰੀ ਕੁੜੀ ਰੋਣ ਲੱਗ ਗਈ, ਕਹਿੰਦੀ ਪਾਪਾ ਤੁਸੀਂ ਆ ਜਾਓ ਮਿਲਣ ਲਈ, ਇੰਨੇ ਦਿਨ ਹੋ ਗਏ, ਮੇਰੀ ਕੁੜੀ ਬਿਮਾਰ ਹੋ ਗਈ ਸੀ। ਫਿਰ ਕਹਿੰਦੇ ਕੋਈ ਨਾ ਮੈਂ ਐਤਵਾਰ ਆ ਜਾਵਾਂਗਾ। ਇਹ ਐਤਵਾਰ ਮੈਨੂੰ ਲੈਣ ਆਏ ਨੇ ਉੱਥੇ, ਮੈਨੂੰ ਲੈਣ ਆਏ ਨੇ। ਫਿਰ ਉਹ ਮੇਰੀ ਭੈਣ ਨੇ ਉਹਨੂੰ ਜੀਜੇ ਨੂੰ ਕਹਿੰਦੀ ਜੀਜਾ ਤੂੰ ਰਹਿ ਜਾ, ਇੰਨਾ ਚਿਰ ਹੋ ਗਿਆ, ਤੂੰ ਇੰਨੇ ਸਾਲਾਂ ਬਾਅਦ ਆਇਆ, ਵੀ ਤੂੰ ਅੱਜ ਉਰੇ ਰਹਿ ਜਾ। ਇਹ ਤਾਂ ਰਹਿ ਵੀ ਨਹੀਂ ਰਹੇ ਸੀ, ਇਹਨਾਂ ਨੂੰ ਐਚ ਪੀ ਲੱਗੀ ਹੋਈ ਸੀ ਵੀ ਪਤਾ ਨਹੀਂ ਸਾਰੀ ਰਾਤ ਨਹੀਂ ਸੁੱਤੇ ਹੈਗੇ ਜਿਵੇਂ ਕੋਈ।
ਕਹਿਣ ਦਾ ਭਾਵ ਤੁਸੀਂ ਪਟਿਆਲੇ ਗਏ ਹੋਏ ਸੀ?
ਹਾਂਜੀ।
ਕਿੰਨੇ ਕੁ ਤੁਹਾਡੀ ਸਾਰੀ ਇਹ ਚੋਰੀ ਹੋਈ ਹੈ, ਕੀ ਕੀ ਚੀਜ਼ਾਂ ਸੀ?
ਇਹ ਨਾ ਮੇਰੇ ਘਰ ਦੇ ਪਟਿਆਲੇ ਲੈਣ ਗਏ ਨੇ। ਜਦੋਂ ਅਸੀਂ ਘਰ ਆਏ ਨਾ, ਜੋ ਦੇਖਿਆ ਤਾਂ ਜਿੰਦਾ ਖੁੱਲਿਆ ਪਿਆ। ਇਹ ਬੱਚੇ ਨੂੰ ਮੁੰ- ਛੋਟੇ ਮੁੰਡੇ ਨੂੰ ਪੁੱਛਣ ਲੱਗਾ, ਚਿਰਾਗ ਤੈਂ ਤਾਂ ਨਹੀਂ ਜਿੰਦਾ ਖੋਲਿਆ? ਕਹਿੰਦਾ ਨਾ ਪਾਪਾ ਮੈਂ ਤਾਂ ਪਿੱਛੇ ਆ ਰਿਹਾ। ਜਦੋਂ ਅਸੀਂ ਅੰਦਰ ਵੜੇ ਆ, ਅੰਦਰ ਵੜਦੇ ਸਾਰੇ ਮੈਨੂੰ ਪਿੱਛੇ ਆਵਾਜ਼ਾਂ ਮਾਰ ਰਿਹਾ, ਮੀਨੂ ਘਰ ਦੀ ਅਲਮਾਰੀ ਆ ਦੇਖ ਕੀ ਹੋਇਆ। ਮੈਂ ਤਾਂ ਅੰਦਰ ਆ ਕੇ ਦੇਖਿਆ, ਪਤਾ ਨਾ ਗਸੀਆਂ ਖਾ ਕੇ ਗਿਰ ਗਈ। ਮੈਂ ਤਾਂ ਇੱਕੋ ਦਮ ਮੈਨੂੰ ਆਏ ਨਹੀਂ ਜਿਵੇਂ ਪਤਾ ਨਹੀਂ ਕੀ ਚਲਾ ਗਿਆ।
ਹੁਣ ਅੱਜ ਲਗਭਗ ਤੁਹਾਡੇ ਸਮਾਨ ਚੋਰੀ ਹੋਏ ਨੂੰ ਚਾਰ ਪੰਜ ਦਿਨ ਹੋ ਗਏ, ਤੁਸੀਂ ਥਾਣੇ 'ਚ ਜਾ ਰਹੇ ਹੋ?
ਥਾਣੇ 'ਚ ਮੈਂ ਤਾਂ ਉਸੇ ਦਿਨ ਚਲੀ ਗਈ ਸੀ ਜਦੋਂ ਮੈਂ ਪੁਰਸ਼ੋਤਮ ਨੂੰ ਬੁਲਾਇਆ ਉਰੇ ਵੀਡੀਓ ਬਣਾਉਣ ਲਈ। ਪੁਰਸ਼ੋਤਮ ਨੂੰ ਮੇਰੇ ਭਰਾ ਨੇ ਬੁਲਾਇਆ, ਉਰੇ ਵੀਡੀਓ ਬਣਾਈ ਆ। ਉਸ ਨੂੰ ਮੈंने ਕਿਹਾ ਵੀਰ ਜੀ ਇਹ ਕੁਛ ਆ। ਉਹਨਾਂ ਨੇ ਫਿਰ ਮੈਨੂੰ ਦੱਸਿਆ, ਕਹਿੰਦੇ ਆ। ਜਦੋਂ ਮੈਂ ਉਹਨੂੰ ਸਮਾਨ ਬਾਰੇ ਦੱਸਿਆ, ਉਹ ਕਹਿ- ਜਦੋਂ ਉਹਨੂੰ ਕੰਗਣਾ ਦਾ ਨਾਮ ਲਿੱਤਾ, ਫਿਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਤੁਹਾਡਾ ਸਮਾਨ ਕਿਤੇ ਨਹੀਂ ਗਿਆ ਹੈਗਾ, ਤੁਸੀਂ ਟੈਨਸ਼ਨ ਨਾ ਲਵੋ, ਉੱਥੇ ਫਲਾਣੀ ਜਗ੍ਹਾ ਤੇ ਮਿਲਿਆ, ਤੁਹਾਡਾ ਚੌਂਕੀ ਦੇ ਵਿੱਚ ਸਮਾਨ ਪਿਆ। ਉਸੀ ਟਾਈਮ ਅਸੀਂ ਚੌਂਕੀ ਦੇ ਵਿੱਚ ਗਏ, ਚੌਂਕੀ ਦੇ ਵਿੱਚ ਅਸੀਂ ਅਫਸਰ ਨੂੰ ਮਿਲਿਆ। ਅਫਸਰ ਮੈਨੂੰ ਕਹਿੰਦਾ ਕਹਿੰਦਾ ਕੋਈ ਨਾ ਤੁਸੀਂ ਘਬਰਾਓ ਨਾ ਬੀਬੀ, ਤੁਹਾਡਾ ਸਮਾਨ ਉਰੇ ਹੀ ਆ, ਸੇਫ ਆ।
ਤੇ ਤੁਸੀਂ ਰੋਵੋ ਨਾ। ਫਿਰ ਕਹਿੰਦੇ ਸਵੇਰੇ ਦਸ ਵਜੇ ਆ ਜਿਓ। ਅਸੀਂ ਦਸ ਵਜੇ ਫਿਰ ਗਏ, ਫਿਰ ਕਹਿੰਦੇ ਸਾਨੂੰ ਕੋਈ ਕਿਤੇ ਜਾਣਾ ਪੈ ਗਿਆ। ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਚਾਰ ਵਜੇ ਆ ਜਿਓ। ਅਸੀਂ ਚਾਰ ਵਜੇ ਫਿਰ ਗਏ। ਚਾਰ ਵਜੇ ਤੇ ਬੈਠੇ ਬੈਠੇ ਸਾਨੂੰ ਸਾਢੇ ਅੱਠ ਹੋ ਗਏ ਰਾਤ ਨੂੰ। ਫਿਰ ਉਹ ਸਾਨੂੰ ਹੁਣ ਕਹਿੰਦੇ, ਪੁਲਿਸ ਵਾਲੇ ਨੂੰ ਮੈंने ਕਿਹਾ ਮੇਰੇ ਕੋਲ ਕੋਈ ਪੈਸਾ ਵੀ ਨਹੀਂ। ਉਹ ਕਹਿੰਦੇ ਦਸ ਕੁ ਹਜ਼ਾਰ ਰੁਪਏ ਇਹਨਾਂ ਨੂੰ ਦੇ ਦਿਓ। ਪਹਿਲਾਂ ਤਾਂ ਦੇਣ ਨੂੰ ਮੰਨ ਗਏ, ਫਿਰ ਉਸ ਤੋਂ ਬਾਅਦ ਕਹਿੰਦੇ ਜਦੋਂ ਅਸੀਂ ਪੈਸੇ ਮੰਗੇ, ਕਹਿੰਦੇ ਤੁਹਾਨੂੰ ਤਾਂ ਨਾ ਸਾਰਾ ਕੋਰਟ ਦਾ ਹੀ ਸਮਾਨ ਮਿਲੇਗਾ, ਐਵੇਂ ਨਹੀਂ ਤੁਹਾਨੂੰ ਸਮਾਨ ਮਿਲਦਾ।
ਮਤਲਬ ਕਿ ਕੁੱਲ ਮਿਲਾ ਕੇ ਤੁਹਾਨੂੰ ਹਰੈਸਮੈਂਟ ਕਰੀ ਹੈ।
ਹਾਂਜੀ, ਕੁਝ ਨਹੀਂ ਮਿਲਿਆ ਗਾ। ਹੁਣ ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਮੇਰੇ ਘਰ ਦੇ ਸਮਾਨ ਸੀਗਾ, ਚੈਨੀ ਸੀਗੀ ਮੇਰੀ, ਮੇਰੇ ਕੰਨਾਂ ਦੇ ਟੋਪਸ ਸੀਗੇ, ਮੇਰੀ ਕੁੜੀ ਦੇ ਬਾਲੀਆਂ ਸੀਗੀਆਂ, ਮੇਰੀ ਸੋਨੇ ਦੀ ਮੁੰਦਰੀ ਸੀਗੀ, ਵਿੱਚ ਦੋ ਕੋਕੇ ਸੀਗੇ, ਇੱਕ ਨੱਤਨੀ ਸੀ, ਇੱਕ ਕੋਕਾ ਸੀਗਾ ਉਹਦੇ ਵਿੱਚ, ਬਾਕੀ ਚਾਂਦੀ ਦੀਆਂ ਚ- ਚੀਜ਼ਾਂ ਸੀ, ਮੇਰੇ ਬੱਚਿਆਂ ਦੇ ਕੜੇ ਸੀਗੇ, ਮੇਰੀ ਕੁੜੀ ਦੀਆਂ ਨਵੀਆਂ ਝਾਂਜਰਾਂ ਸੀਗੀਆਂ।
ਕੀ ਕੀ ਸਮਾਨ ਕੀ ਕੀ ਸੀ? ਨਗਦੀ ਰਾਸ਼ੀ ਕਿੰਨੀ ਕੁ ਸੀ?
ਨਗਦੀ ਰਾਸ਼ੀ ਸੀਗੀ ਮੇਰੀ ਤੀਹ ਚਾਲੀ ਹਜ਼ਾਰ ਰੁਪਇਆ ਸੀਗਾ।
ਇੰਨੀ ਕੁ ਹੈਗੀ ਸੀਗੀ?
ਹਾਂਜੀ, ਵਿੱਚ ਹੀ ਭਾਣ ਸੀ, ਵਿੱਚ ਹੀ ਪੈਸੇ ਸੀਗੇ। ਜਿਹੜੇ ਉਹ ਗੱਤੀਆਂ ਸੀ ਉਹਦੇ ਚ ਰਪਟਾਂ ਚੜਾਈਆਂ ਹੋਈਆਂ ਸੀ। ਅਮਨ ਸੁਨਿਆਰੇ ਦੇ ਪਰਸ ਦੇ ਵਿੱਚ ਸਾਰਾ ਕੁਝ ਰੱਖਿਆ ਹੋਇਆ ਸੀ ਤੇ ਉਹਦੇ ਵਿੱਚ ਗੱਤੀਆਂ ਗੱਤੀਆਂ ਮੈंने ਗਿਣੀਆਂ ਸੀ, ਬਾਕੀ ਕੁੱਲੇ ਪੈਸੇ ਮੈਨੂੰ ਨਹੀਂ ਪਤਾ।
ਹੁਣ ਤੁਸੀਂ ਥਾਣੇ ਕਦੋਂ ਗਏ ਹੋ?
ਅਸੀਂ ਥਾਣੇ ਕੱਲ੍ਹ ਜਾ ਕੇ ਆਏ, ਕੱਲ੍ਹ ਰਾਤ ਨੂੰ ਅੱਠ ਸਾਢੇ ਅੱਠ ਵਜੇ।
ਕੋਈ ਸੁਣਵਾਈ ਨਹੀਂ ਹੋਈ?
ਨਾ ਜੀ, ਹੁਣ ਕਹਿੰਦੇ ਕੋਰਟ ਰਾਹੀਂ ਮਿਲੂਗਾ ਤੁਹਾਨੂੰ ਸਮਾਨ।
ਕੋਰਟ ਜ਼ਰੀਏ ਤਾਂ ਦੇਖੋ ਤੁਹਾਨੂੰ ਸਮਾਨ ਉਹਦੇ ਹੀ ਮਿਲਣਾ ਹੈ, ਲੇਕਿਨ ਤੁਸੀਂ ਪੁਲਿਸ ਕੋਲੇ ਜਦੋਂ ਗਏ ਆ ਵੀ ਦੱਸਿਆ ਨਹੀਂ ਵੀ ਮੇਰੇ ਘਰ ਦੀ ਮਾਲੀ ਹਾਲਤ ਕਮਜ਼ੋਰ ਹੈ, ਵੀ ਸਾਡੇ ਘਰ ਦਾ ਕਮਾਉਣ ਵਾਲਾ ਬਿਮਾਰ ਹੈ?
ਮੈंने ਦੱਸਿਆ, ਉਹਨਾਂ ਨੇ ਮਹੱਲੇ ਵਾਲੇ ਨੇ, ਨਹਿਰੂ ਚਾਚੇ ਨੇ ਵੀ ਕਿਹਾ ਵੀ ਵਿਚਾਰਾ ਕਿੱਥੇ ਉਹ ਕੇਸ ਤੁਸੀਂ ਪਾ ਰਹੇ ਹੋ। ਕਹਿੰਦੇ ਵਿਚਾਰਾ ਦਿਹਾੜੀਦਾਰ ਬੰਦਾ ਹੈ, ਵੀ ਤੁਸੀਂ ਕਾਹਨੂੰ ਐਵੇਂ ਗੱਲ ਕਰ ਰਹੇ ਹੋ, ਵੀ ਕੋਈ ਨਾ ਤੁਸੀਂ ਐਵੇਂ ਹੀ ਕਰਕੇ ਦੇ ਦਿਓ, ਤੁਸੀਂ ਆਪਾਂ ਸਾਰੇ ਲਿਖਤ ਪੜਤ ਕਰ ਲੈਂਦੇ, ਤੁਸੀਂ ਐਵੇਂ ਹੀ ਸਮਾਨ ਦੇ ਦਿਓ। ਤਾਂ ਵੀ ਨਹੀਂ ਦੇ ਰਹੇ। ਜਦ ਮੈਂ ਪ੍ਰੂਫ ਦੇਤੇ, ਸਾਰੀ ਕੱਲੀ ਕੱਲੀ ਚੀਜ਼ ਗਿਣਾਤੀ, ਡੱਬੀਆਂ ਦੇ ਵਿੱਚ ਮੇਰਾ ਉਹ ਸਮਾਨ ਸੀ, ਉਹਦੇ 'ਚ ਸੀ। ਹੋਰ ਵੀਰ ਜੀ ਕੀ ਪ੍ਰੂਫ ਚਾਹੁੰਦੇ ਨੇ? ਹੁਣ ਸਾਡੀ ਜਾਨ ਲੈਣਾ ਚਾਹੁੰਦੇ ਨੇ? ਇੱਕ ਤਾਂ ਅਸੀਂ ਗਰੀਬ ਮਾਤੜ ਹਾਂ, ਸਾਡੇ ਘਰ ਕੁਝ ਵੀ ਨਹੀਂ ਹੈਗਾ, ਇੱਕ ਤਰ੍ਹਾਂ ਦੇ ਕੰਗਾਲ ਹੀ ਹੋ ਗਏ। ਹੁਣ ਅਸੀਂ ਵਕੀਲ ਕਰਨ ਨੂੰ ਪੈਸੇ ਵੀ ਕਿੱਥੋਂ ਲਿਆਈਏ? ਕਿੰਨੇ ਦਿਨ ਹੋ ਗਏ ਮੇਰੇ ਘਰ ਦੇ ਘਰ ਬੈਠੇ ਨੇ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ। ਦੇਖ ਸਕਦੇ ਹੋ ਕਿ ਜਿਸ ਘਰ ਦੇ ਵਿੱਚ ਚੋਰੀ ਹੁੰਦੀ ਹੈ ਉਹ ਮਹਿਲਾਵਾਂ ਦਾ ਲਗਾਤਾਰ ਜਿਹੜਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਕੱਲ੍ਹ ਅਸੀਂ ਜਦੋਂ ਥਾਣੇ ਦੇ ਵਿੱਚ ਮਹਿਲਾਵਾਂ ਪਹੁੰਚਦੀ ਹੈ ਤਾਂ ਸਵੇਰੇ ਬਿਠਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਸ਼ਾਮ ਨੂੰ ਬੁਲਾ ਲਿਆ ਜਾਂਦਾ ਹੈ, ਫਿਰ ਰਾਤ ਤੱਕ ਜਿਹੜਾ ਇਸ ਨੂੰ ਖੂਬ ਜਲੀਲ ਕੀਤਾ ਜਾਂਦਾ ਹੈ। ਪਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਹਾਲੇ ਤੱਕ ਜਿਹੜੀ ਕਿਉਂ ਨਹੀਂ ਜੂੰ ਖਿਸਕਦੀ, ਇਹ ਤਾਂ ਹੁਣ ਬਹੁਤ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ, ਕਿਉਂਕਿ ਘਰ ਦੇ ਵਿੱਚ ਜਦੋਂ ਕੋਈ ਕਮਾਉਣ ਵਾਲਾ ਜ਼ਰੀਆ ਨਾ ਹੋਵੇ ਤਾਂ ਉਹਨੂੰ ਜਦ ਦਸ ਹਜ਼ਾਰ ਰੁਪਏ ਮੰਗਿਆ ਜਾਂਦਾ ਹੈ, ਅੰਦਰ ਹਾਂ ਕਰ ਦਿੱਤੀ ਜਾਂਦੀ ਹੈ, ਬਾਹਰ ਜਾ ਕੇ ਉਸ ਨੂੰ ਜਿਹੜਾ ਹੈ ਫਿਰ ਟਾਲ ਮਟੋਲ ਕਰਕੇ ਜਿਹੜਾ ਹੈ ਘਰ ਨੂੰ ਭੇਜ ਦਿੱਤਾ ਜਾਂਦਾ ਹੈ। ਦੇਖਦੇ ਆ ਕਦੋਂ ਤੱਕ ਪੁਲਿਸ ਜਿਹੜੀ ਹੈ ਲੋਕਾਂ ਦੀ ਸੁਣਵਾਈ ਦੇ ਲਈ ਬਣੀ ਹੈ ਜਾਂ ਅਤਿਆਚਾਰ ਦੇ ਲਈ ਬਣੀ ਹੈ, ਇਹ ਤਾਂ ਹੁਣ ਜਿਹੜਾ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਵੀਰ ਜੀ।
ਅਸ਼ਵਨੀ, ਜਦੋਂ ਚੋਰੀ ਹੋਈ ਸੀ ਤੁਸੀਂ ਉੱਥੇ ਮੌਜੂਦ ਸੀਗੇ?
ਅਸੀਂ ਵੀਰ ਜੀ ਜਿੱਥੋਂ ਚੋਰ ਭੱਜੇ ਆ, ਅਸੀਂ ਉਸ ਜਗ੍ਹਾ ਤੇ ਮੌਜੂਦ ਸੀਗੇ। ਅਸੀਂ ਉਹ ਸਮਾਨ ਖਾਲੀ ਪਲਾਟ ਦੇ ਵਿੱਚੋਂ ਚੱਕਿਆ ਸੀਗਾ।
ਤੇ ਜਦੋਂ ਸਮਾਨ ਅਸੀਂ ਚੈੱਕ ਕੀਤਾ ਵੀ ਸੋਨਾ, ਗਹਿਣੇ ਪਏ, ਨਕਦੀ ਵਗੈਰਾ ਜੀ, ਤਾਂ ਅਸੀਂ ਪੱਤਰਕਾਰ ਬੁਲਾ ਕੇ ਉਹ ਸਮਾਨ ਸਾਰਾ ਪੁਲਿਸ ਦੇ ਹਵਾਲੇ ਕਰਤਾ ਸੀ ਤੇ ਉਸ ਤੋਂ ਬਾਅਦ ਜਦ ਇਹ ਪਰਿਵਾਰ ਨੂੰ ਪਤਾ ਲੱਗਿਆ ਵੀ ਕਿ ਸਰਾਂਪਤੀ ਚੋਰੀ ਅ, ਉਹਨਾਂ ਕੋਲੋਂ ਸਮਾਨ ਮਿਲਿਆ, ਤਾਂ ਇਹਨਾਂ ਨੇ ਸਾਡੇ ਨਾਲ ਵਾਰਤਾਲਾਪ ਕੀਤੀ ਕਿ ਵੀਰ ਜੀ, ਤੁਸੀਂ ਆਓ, ਸਾਨੂੰ ਵੀ ਮਿਲੋ, ਵੀ ਸਾਡਾ ਦੁੱਖ ਸੁਣੋ, ਵੀ ਭਾਈ ਸਮਾਨ ਸੱਪਾ ਵੀ ਜਿਹੜਾ ਵੀ ਆ, ਤੁਸੀਂ ਵੀ ਨਿਸ਼ਾਨੀਆਂ ਦੱਸ ਕੇ ਵੀ ਸਾਨੂੰ ਮਿਲਾਓ ਜਾਂ ਸਾਡੇ ਨਾਲ ਚੱਲੋ।
ਜੀ।
ਤਾਂ ਕਰਕੇ ਅਸੀਂ ਅੱਜ ਪਰਿਵਾਰ ਕੋਲੇ ਆਏ ਸੀਗੇ। ਪਰਿਵਾਰ ਨੇ ਜੋ ਜੋ ਵੀ ਸਮਾਨ ਦੱਸਿਆ, ਜੋ ਜੋ ਨਿਸ਼ਾਨੀਆਂ ਦੱਸੀਆਂ, ਜ਼ਿਆਦਾਤਰ ਤਾਂ ਮੈਚ ਕਰਦੀਆਂ ਨੇ। ਬਾਕੀ ਦੇਖੋ ਜੀ, ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ।
ਨਹੀਂ, ਇਹ ਕੱਲ ਜਦੋਂ ਪੁਲਿਸ ਨਾਲ ਉੱਥੇ ਗਏ ਨੇ ਪੁਲਿਸ ਕੋਲੇ ਥਾਣੇ 'ਚ, ਤੁਸੀਂ ਨਾਲ ਗਏ ਸੀਗੇ?
ਹਾਂਜੀ। ਨਹੀਂ, ਅਸੀਂ ਉਸ ਟਾਈਮ ਨਹੀਂ ਨਾਲ ਗਏ ਜੀ, ਕਿਉਂ ਜੀ ਸਾਨੂੰ ਫੋਨ ਜ਼ਰੂਰ ਆਇਆ ਸੀ ਇਹਨਾਂ ਦਾ ਕਿ ਪੁਲਿਸ ਵਾਲੇ ਕਹਿ ਰਹੇ ਸੀ ਕਿ ਉਹਨਾਂ ਨੂੰ ਬੁਲਾਵਾਂਗੇ, ਪਰ ਸਾਡਾ ਵੀ ਕੰਮਕਾਰ ਵਾਲੇ, ਦਿਹਾੜੀ ਦੱਪੇ ਵਾਲੇ ਬੰਦੇ ਆ ਜੀ, ਤੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ, ਵੀ ਜਦ ਤੁਹਾਨੂੰ ਉਹਨਾਂ ਨੇ ਫੋਨ ਕਰਿਆ, ਬੁਲਾਇਆ, ਤਾਂ ਉਸ ਟਾਈਮ ਅਸੀਂ ਜੇ ਟਾਈਮ ਮਿਲਿਆ ਤਾਂ ਜ਼ਰੂਰ ਪਹੁੰਚਾਂਗੇ।
ਹੁਣ ਪੁਲਿਸ ਵਾਲੇ ਤਾਂ ਕੋਈ ਸੁਣਵਾਈ ਨਹੀਂ ਕਰ ਰਹੀ?
ਨਹੀਂ, ਹਾਲੇ ਤੱਕ ਤਾਂ ਇਹ ਕਹਿ ਰਹੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਵੀ ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਜੀ, ਮਾਲਕ ਮਿਲ ਗਿਆ ਅਸਲੀ ਸਮਾਨ ਦੇ, ਗਰੀਬ ਬੰਦੇ ਨੇ, ਵੀ ਜੋ ਇਹਨਾਂ ਦਾ ਮਾਲ ਆਪਣੀ ਇਨਵੈਸਟੀਗੇਸ਼ਨ ਕਰਕੇ ਚਲੋ ਦਿੱਤਾ ਜਾਵੇ, ਵੀ ਇਹਨਾਂ ਦਾ ਘਰ ਦਾ ਗੁਜ਼ਾਰਾ ਵੀ ਚੱਲੀ ਜਾਵੇ, ਕੰਮਕਾਰ ਵਾਲੇ ਬੰਦੇ ਵੀ ਆਪਣੇ ਕੰਮ ਕਰਦੇ ਕਰਦੇ ਬਣਨ।
ਠੀਕ ਹੈ। ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.